Brar dairyfarm ਪੰਜਾਬੀ ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਅੱਜ ਹੈਗੀ ਤਰੀਕ ਨੌਂ ਦਸੰਬਰ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਮੰਗਲਵਾਰ, ਤੇ ਇਹਨੂੰ ਆਪਾਂ ਪਾਣੀ ਲਾਤਾ ਕਣਕ ਨੂੰ। ਅੱਠ ਸੌ ਛੱਬੀ ਕਣਕ ਆ ਤੇ ਮਹੀਨੇ ਬਾਅਦ ਇਹਨੂੰ ਆਪਾਂ ਪਾਣੀ ਲਾਤਾ ਰੇਹ ਪਾ ਕੇ, ਤੇ ਥਾਂ ਥੋੜ੍ਹਾ ਜਿਹਾ ਖੁਸ਼ਕ ਸੀ, ਕਿਤੇ ਕਿਤੇ ਵਿੱਚ ਨਹੀਂ ਉੱਗੀ ਸੀ ਉਹ ਕਣਕ, ਹੁਣ ਨਿਕਲਦੀ ਆਉਂਦੀ ਹੈ ਪਾਣੀ ਨਾਲ। ਐਂ ਨਾਲ ਦੀ ਨਾਲ ਪਾਣੀ ਗਿਆ ਚੀਰ, ਕਣਕ ਖੱਟੀ ਖੁੱਟੀ ਨਹੀਂ ਹੁੰਦੀ। ਤੇ ਫੁੱਲ ਧਿਆਇਆ ਸੀਗਾ ਵਾਣ ਤੇ ਕਣਕ ਉੱਗੀ ਲਗਭਗ ਆ, ਵਿੱਚ ਵਿੱਚ ਹੁਣ ਨਿਕਲਦੀ ਆਉਂਦੀ ਆ ਵੇ, ਜਿਹੜੇ ਥਾਵਾਂ 'ਤੇ ਨਹੀਂ ਵੀ ਨਿਕਲੀ, ਮੰਨ ਲਓ ਜਿਵੇਂ ਆਹ ਨਿਕਲ ਆਉਣੀ ਕਣਕ ਦਾ ਵਿੱਚ ਸਾਰੀ ਨਿਕਲ ਆਉਣੀ ਆ। ਹੁਣ ਛਿੱਟਾ ਵੀ ਮਾਰਤਾ ਮਾੜਾ ਮੋਟਾ ਜਿਹੜਾ ਥਾਂ ਤੇ ਨਹੀਂ ਉੱਗੀ, ਤੇ ਬਹੁਤ ਆ ਕਣਕ ਤਾਂ ਵਾਹ ਕੇ ਬੀਜੀ ਵਾਧੂ ਆ। ਪੂਰੀ ਹਰਿਆਈ ਮਾਰਦੇ। ਹੁਣ ਮਾੜੀ ਜਿਹੀ ਪਹਿਲਾਂ ਤੁਰੀ ਘੱਟ ਸੀਗੀ ਖੁਸ਼ਕ ਕਰਕੇ, ਹੁਣ ਤੁਰੂਗੀ, ਨਾਲੇ ਨਿਕਲਦੀ ਆਉਂਦੀ ਥੱਲੋਂ ਕਣਕ ਬਹੁਤ ਪਾਣੀ ਲੱਗਣ ਨਾਲ, ਤੇ ਰਲ ਜੂਗੀ, ਵਧੀਆ ਰਲ ਜੂਗੀ। ਤੇ ਇੱਕ ਇੱਕ ਪਾਤਾ ਆਪਾਂ ਤੇ ਯੂਰੀਆ ਦਾ ਪਾਣੀ ਲਾਉਣ ਤੋਂ ਪਹਿਲਾਂ, ਨਾਲ ਦੀ ਨਾਲ ਰੰਗ ਫੜ ਜੂਗੀ, ਖੱਟੀ ਜਿਹੀ ਨਹੀਂ ਹੁੰਦੀ। ਤੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਦੋਸਤੋ। ਤੇ ਪਾਣੀ ਲਾਉਣ ਨਾਲ ਬਹੁਤ ਕਣਕ ਉੱਗ ਆਈ, ਪਾੜੇ ਪੂੜੇ ਸਾਰੇ ਰਲ ਜਾਣੇ ਆ। ਜੇ ਕਿਸੇ ਨਾਲ ਐਂ ਹੋਈ ਕਣਕ ਕਿਸੇ ਦੀ ਖੁਸ਼ਕ ਜਿਹੀ ਹੋਈ ਹੈ, ਜੇ ਬਾਹਲੇ ਪਾੜੇ ਫਿਰ ਤਾਂ ਗੱਲ ਵੱਖਰੀ ਹੈ, ਜੇ ਮਾੜੇ ਮੋਟੇ ਆ ਵੀ ਮੰਨ ਲਓ ਵਿੱਚੋਂ ਪੰਜ ਸੱਤ ਪਰਸੈਂਟ ਨਹੀਂ ਉੱਗਿਆ, ਉਹ ਸਾਰੇ ਦਾਣੇ ਨਿਕਲੇ ਆਉਣੇ ਆ। ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।